ਦੇਹਰਾਦੂਨ ਤੋਂ ਤੁਸੀਂ ਆਏ ਹੋ, ਕਿੰਨਾ ਕੁ ਪੈ ਗਿਆ ਇੱਥੇ?
ਤਿੰਨ ਸੌ ਸੱਠ ਤੋਂ ਲੈ ਕੇ ਤਿੰਨ ਸੌ ਚਾਲੀ ਦੇ ਵਿੱਚ ਆ, ਇੰਨਾ ਹੀ ਪਿਆ ਸਾਨੂੰ।
ਓਕੇ, ਤੇ ਤੁਸੀਂ ਅੱਜ ਸਵੇਰੇ ਤੁਰੇ ਸੀ?
ਅਸੀਂ ਕੱਲ੍ਹ ਰਾਤ ਨੂੰ ਨਿਕਲੇ ਸੀ ਤੇ ਰਾਤ ਨੂੰ ਨਾਭਾ ਰੁਕੇ ਸੀ ਤੇ ਹੁਣ ਸਵੇਰੇ ਉੱਥੇ ਇੱਥੇ ਆਏ ਹਾਂ।
ਕਾਫੀ ਥਕਾਵਟ ਹੋ ਜਾਂਦੀ ਹੈ ਕਿਉਂਕਿ ਬਾਈਕ ਵੀ ਸਪੋਰਟਸ ਬਾਈਕ ਹੈ ਪਿੱਛੋਂ ਹਨਾ, ਥੋੜਾ ਜਿਹਾ ਕਈ ਵਾਰੀ ਬੰਦਾ ਥੱਕ ਵੀ ਜਾਂਦਾ ਹੈ। ਰੁਕੇ ਵੀ ਰਸਤੇ ਵਿੱਚ ਜਾਂ ਕਿੱਦਾਂ?
ਅਸੀਂ ਇੱਥੇ ਆਉਣਾ ਸੀ, ਸਾਡਾ ਮੋਟਿਵ ਇਹੀ ਸੀ ਇੱਥੇ ਆਉਣਾ, ਕੀ ਥੱਕਣਾ ਸੀ। ਫੈਨ ਆ ਜੀ, ਕੱਟੜ ਫੈਨ ਆ ਜੀ।
ਕੱਟੜ ਫੈਨ।
ਅਸੀਂ ਦਿਨ ਰਾਤ ਗਾਣੇ ਸੁਣਦੇ ਹਾਂ ਇਹਨਾਂ ਦੇ, ਇਹਨਾਂ ਦੇ ਹੀ ਸੁਣਦੇ ਹਾਂ, ਹੋਰ ਕਿਸੇ ਦੇ ਸੁਣਦੇ ਹੀ ਨਹੀਂ।
ਕਿਸੇ ਹੋਰ ਗਾਇਕ ਦੇ ਨਹੀਂ ਸੁਣਦੇ?
ਸੁਣਦੇ ਹੀ ਨਹੀਂ, ਟੱਕਰ ਦਾ ਕੋਈ ਗਾਇਕ ਹੀ ਨਹੀਂ ਹੈਗਾ।
नहीं, मैं क्या आना चाहिए, मतलब भाई इतने बढ़िया बंदे थे, उनका तो बनता है यहाँ तक आना यार।
ਜਦੋਂ Sidhu Moosewala ਇਸ ਦੁਨੀਆ ਤੋਂ ਗਏ ਤਾਂ ਉਦੋਂ ਵੀ ਤੁਸੀਂ ਇੱਥੇ ਪਹੁੰਚੇ ਸੀਗੇ ਜਾਂ ਪਹਿਲੀ ਵਾਰ ਆਏ ਹੋ?
ਪਹਿਲੀ ਵਾਰੀ ਆਏ ਹਾਂ, ਉਹ ਉਦੋਂ ਆਉਣਾ ਸੀ ਮਗਰ ਕੁਛ ਕਰਕੇ ਨਹੀਂ ਆ ਪਾਏ, ਨਹੀਂ ਤਾਂ ਆ ਰਹੇ ਸੀ ਅਸੀਂ। ਘਰ ਵਾਲੇ ਨੇ ਬੋਲਿਆ ਹੁਣ ਤਾਂ ਬਹੁਤ ਮਤਲਬ ਕਿ ਦੂਰ ਹੈਗਾ ਆ, ਤਾਂ ਉਹਦੇ ਪਰਮਿਸ਼ਨ ਨਹੀਂ ਮਿਲੀ, ਨਹੀਂ ਤਾਂ ਆਉਂਦੇ ਸੀ।
ਤਾਂ ਅੱਜ Sidhu Moosewala ਦਾ ਜਨਮ ਦਿਨ ਹੈ, ਤਾਂ ਉਹਨਾਂ ਦੇ ਕੱਟੜ ਫੈਨ ਦੂਰੋਂ ਦੂਰੋਂ ਪਹੁੰਚ ਰਹੇ ਨੇ। ਤਾਂ ਇੱਕ ਆ ਕੇ ਟੀ ਐਮ ਬਾਈਕ ਤੁਸੀਂ ਦੇਖ ਸਕਦੇ ਹੋ, ਇਹ ਪੰਜਾਬ ਦੇ ਵਿੱਚੋਂ ਨਹੀਂ, ਇਹ Uttarakhand ਤੋਂ ਬਾਈਕ ਆਈ ਹੈ। ਦੋ ਨੌਜਵਾਨ ਤੁਸੀਂ ਦੇਖ ਸਕਦੇ ਹੋ, ਇਹ ਬਾਈ ਹੁਣੀ Uttarakhand ਤੋਂ ਇੱਥੇ ਪਹੁੰਚੇ ਨੇ, ਦੇਹਰਾਦੂਨ ਤੋਂ। ਤਾਂ ਬਹੁਤ ਲੰਬਾ ਸਫ਼ਰ ਤੈਅ ਕਰਕੇ ਇੱਥੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਬਾਈ, ਕੀ ਨਾਮ ਤੁਹਾਡਾ?
ਰਜਤ ਨਾਮ ਆ ਜੀ ਮੇਰਾ।
ਤੁਹਾਡਾ ਵੀਰੇ ਕੀ ਨਾਮ ਹੈ?
ਵਾਸੂ।
ਅੱਛਾ, ਸੋ ਸਭ ਤੋਂ ਪਹਿਲਾਂ ਇਹ ਦੱਸੋ ਵੀ ਕਿੰਨੇ ਕੁ ਕਿਲੋਮੀਟਰ ਪੈ ਗਿਆ ਤੁਹਾਨੂੰ ਅ, Uttarakhand ਆਪਾਂ ਕਹਿ ਸਕਦੇ ਹਾਂ ਕਿਉਂਕਿ ਦੇਹਰਾਦੂਨ ਉਹਦੇ ਵਿੱਚ ਹੀ ਪੈ ਰਿਹਾ ਨਾ, ਦੇਹਰਾਦੂਨ ਤੋਂ ਤੁਸੀਂ ਆਏ ਹੋ, ਕਿੰਨਾ ਕੁ ਪੈ ਗਿਆ ਇੱਥੇ?
ਤਿੰਨ ਸੌ ਸੱਠ ਤੋਂ ਲੈ ਕੇ ਤਿੰਨ ਸੌ ਚਾਲੀ ਦੇ ਵਿੱਚ ਆ, ਇੰਨਾ ਹੀ ਪਿਆ ਸਾਨੂੰ।
ਓਕੇ, ਤੇ ਤੁਸੀਂ ਅੱਜ ਸਵੇਰੇ ਤੁਰੇ ਸੀ?
ਅਸੀਂ ਕੱਲ੍ਹ ਰਾਤ ਨੂੰ ਨਿਕਲੇ ਸੀ ਤੇ ਰਾਤ ਨੂੰ ਨਾਭਾ ਰੁਕੇ ਸੀ ਤੇ ਹੁਣ ਸਵੇਰੇ ਉੱਥੇ ਇੱਥੇ ਆਏ ਹਾਂ।
ਯਾਰ, ਕਾਫੀ ਥਕਾਵਟ ਹੋ ਜਾਂਦੀ ਹੈ ਕਿਉਂਕਿ ਬਾਈਕ ਵੀ ਸਪੋਰਟਸ ਬਾਈਕ ਹੈ ਪਿੱਛੋਂ ਹਨਾ, ਥੋੜਾ ਜਿਹਾ ਕਈ ਵਾਰੀ ਬੰਦਾ ਥੱਕ ਵੀ ਜਾਂਦਾ ਹੈ। ਰੁਕੇ ਵੀ ਰਸਤੇ ਵਿੱਚ ਜਾਂ ਕਿੱਦਾਂ?
ਅਸੀਂ ਇੱਥੇ ਆਉਣਾ ਸੀ, ਸਾਡਾ ਮੋਟਿਵ ਇਹੀ ਸੀ ਇੱਥੇ ਆਉਣਾ, ਕੀ ਥੱਕਣਾ ਸੀ। ਫੈਨ ਆ ਜੀ, ਕੱਟੜ ਫੈਨ ਆ ਜੀ।
ਕੱਟੜ ਫੈਨ।
ਕਿਵੇਂ ਥੱਕੇ? ਥੱਕਣਾ ਬਣਦਾ ਹੀ ਨਹੀਂ ਸੀਗਾ। ਅਸੀਂ ਦਿਨ ਰਾਤ ਗਾਣੇ ਸੁਣਦੇ ਹਾਂ ਇਹਨਾਂ ਦੇ, ਇਹਨਾਂ ਦੇ ਹੀ ਸੁਣਦੇ ਹਾਂ, ਹੋਰ ਕਿਸੇ ਦੇ ਸੁਣਦੇ ਹੀ ਨਹੀਂ।
ਕਿਸੇ ਹੋਰ ਗਾਇਕ ਦੇ ਨਹੀਂ ਸੁਣਦੇ?
ਸੁਣਦੇ ਹੀ ਨਹੀਂ, ਟੱਕਰ ਦਾ ਕੋਈ ਗਾਇਕ ਹੀ ਨਹੀਂ ਹੈਗਾ।
ਅੱਛਾ, ਅੱਜ ਈ ਪੀ ਵੀ ਰਿਲੀਜ਼ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਿਲਕੁਲ ਜੀ ਬਿਲਕੁਲ। ਮੈਂ ਅੱਜ ਆ ਗਈ ਹੁਣ, ਆ ਗਈ ਨਹੀਂ, ਇਹੋ ਜਿਹੀ ਨਹੀਂ ਆਈ ਹਜੇ, ਆਉਣੀ ਆ, ਉਹ ਉਹਦੇ ਹੀ ਸੁਣਨੇ ਆ, ਉਹਦੇ ਬਾਅਦ ਆਂਦੇ ਹੀ ਸੁਣਾਂਗੇ।
ਹਲੇ ਹਲੇ ਆਉਣੀ ਹੈ। ਅੱਛਾ, ਅੱਜ ਜਨਮ ਦਿਨ ਹੈ ਬਾਈ ਦਾ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਤੁਹਾਡੇ ਵਰਗੇ ਹੋਰ ਫੈਨਸ ਵੀ ਦੂਰੋਂ ਦੂਰੋਂ ਅੱਜ ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਆਉਣਾ ਚਾਹੀਦਾ ਸਾਰਿਆਂ ਨੂੰ, ਦੇਖੋ ਜਿੰਨੇ ਜਿੰਨੇ ਵੀ ਕੱਟੜ ਫੈਨ ਨੇ ਆਉਣਾ ਚਾਹੀਦਾ ਯਾਰ।
क्या बोले यार, मतलब सबको आना चाहिए यार, मतलब।
ਤੁਸੀਂ ਹਿੰਦੀ 'ਚ ਗੱਲ ਕਰ ਲਓ, ਕੋਈ ਗੱਲ ਨਹੀਂ।
अच्छा, नहीं, मैं क्या आना चाहिए, मतलब भाई इतने बढ़िया बंदे थे, उनका तो बनता है यहाँ तक आना यार।
ਅੱਛਾ, ਜਦੋਂ Sidhu Moosewala ਇਸ ਦੁਨੀਆ ਤੋਂ ਗਏ ਤਾਂ ਉਦੋਂ ਵੀ ਤੁਸੀਂ ਇੱਥੇ ਪਹੁੰਚੇ ਸੀਗੇ ਜਾਂ ਪਹਿਲੀ ਵਾਰ ਆਏ ਹੋ?
ਤੇ ਪਹਿਲੀ ਵਾਰੀ ਆਏ ਹਾਂ, ਉਹ ਉਦੋਂ ਆਉਣਾ ਸੀ ਮਗਰ ਕੁਛ ਕਰਕੇ ਨਹੀਂ ਆ ਪਾਏ, ਨਹੀਂ ਤਾਂ ਆ ਰਹੇ ਸੀ ਅਸੀਂ। ਘਰ ਵਾਲੇ ਨੇ ਬੋਲਿਆ ਹੁਣ ਤਾਂ ਬਹੁਤ ਮਤਲਬ ਕਿ ਦੂਰ ਹੈਗਾ ਆ, ਤਾਂ ਉਹਦੇ ਪਰਮਿਸ਼ਨ ਨਹੀਂ ਮਿਲੀ, ਨਹੀਂ ਤਾਂ ਆਉਂਦੇ ਸੀ।
ਬਾਕੀ
ਤੇ ਅੱਜ ਕਿਵੇਂ ਅੱਜ ਕਿਵੇਂ ਪ੍ਰੋਗਰਾਮ ਬਣਿਆ ਅੱਜ ਬ- ਜਨਮ ਦਿਨ ਤੇ ਆਉਣ ਦਾ?
ਅੱਜ ਬਸ ਅਸੀਂ ਇੱਕ ਮਹੀਨੋਂ ਪਹਿਲਾਂ ਤੋਂ ਬਣਾ ਰਹੇ ਸੀ ਕਿ ਆਉਣਾ ਹੀ ਆਉਣਾ ਹੈ ਇੱਥੇ, ਤਾਂ ਕਰਕੇ ਅਸੀਂ ਆਏ ਹਾਂ।
ਹੂੰ ਅੱਛਾ ਇਸ ਤੋਂ
ਪਹਿਲੇ ਹੀ ਸਾਰੀ ਪਲੈਨਿੰਗ ਪਹਿਲਾਂ ਹੀ ਕਰ ਲਈ ਸੀ ਅਸੀਂ ਕਿ ਇੱਥੇ ਹੀ ਆਉਣਾ ਹੈ ਪਹਿਲਾਂ।
ਓਕੇ। ਅੱਛਾ, ਇਸ ਤੋਂ ਪਹਿਲਾਂ ਜਿੰਨੇ ਵੀ ਜਨਮ ਦਿਨ ਬਾਈ ਦੇ ਲੰਘੇ ਆ, ਤੁਹਾਡੇ ਕੋਲ ਆ ਨਹੀਂ ਹੋਇਆ ਨਾ, ਪਰ ਤੁਸੀਂ ਵੈਸੇ ਆਪਣੇ ਉੱਥੇ ਕੇਕ ਕੱਟਦੇ ਸੀ?
ਨਾ ਨਹੀਂ ਹੋਇਆ, ਇੱਕ ਵਾਰੀ ਕੱਟਿਆ ਆ, ਇੱਕ ਵਾਰੀ ਕੱਟਿਆ ਅਸੀਂ ਪਿਛਲੇ ਸਾਲ ਹੀ ਕੱਟਿਆ ਕੱਟਿਆ ਸੀ ਪਿਛਲੇ।
नॉर्मल ऐसे सेलिब्रेट किया अपना अपना सेलिब्रेट किया, मतलब
ਹਾਂਜੀ।
नॉर्मल आपस में सेलिब्रेट किया था हमने।
ऐसे अपना घूमने चले गए, भाई को विश कर दिया, स्टेटस लगा लिए ऐसे टाइप में, अपना यार दोस्त से घूम लिए।
ਅੱਛਾ, ਕਿਹੜਾ ਗਾਣਾ ਜਿਹੜਾ ਸਭ ਤੋਂ ਜ਼ਿਆਦਾ ਪਸੰਦ ਹੈ ਤੁਹਾਨੂੰ Sidhu Moosewala ਦਾ?
ਲੈਵਲ ਹੋ ਗਿਆ ਜੀ, ਸ- ਸਾਰੇ ਵਧੀਆ ਨੇ ਜੀ, ਇੱਕ ਤੋਂ ਇੱਕ ਵੜ ਕੇ ਇੱਕ ਆ ਜੀ,
सारे मतलब अब चूज ऐसे कह सकते हैं, सारे सारे ही मस्त हैं, एक से बढ़कर एक हैं सारे,
ਕੋਈ ਕਿਸੇ ਇੱਕ ਨੂੰ ਨਹੀਂ ਕਹਿ ਸਕਦੇ, ਸਾਰੇ ਹੀ ਵਧੀਆ ਨੇ। ਮੈਂ ਇਹ ਇਹ- ਇਹਦੇ ਵਰਗਾ ਕੋਈ ਗਾਣਾ ਕੱਢ ਹੀ ਨਹੀਂ ਸਕਦਾ ਅੱਜ ਦੀ ਡੇਟ 'ਚ, ਕੋਈ ਨਹੀਂ ਕੱਢ ਸਕਦਾ।
ਪਰ ਫਿਰ ਵੀ ਨਹੀਂ ਨਹੀਂ ਚਲੋ ਸਾਰੇ ਗਾਣੇ
कोई है नहीं मुकाबला।
ਅਸੀਂ ਤਾਂ ਇੰਤਜ਼ਾਰ ਕਰਦੇ ਹਾਂ ਛੋਟਾ ਮੂਸਾ ਵੱਡਾ ਹੋਵੇ ਤਾਂ ਆਹੀ ਨਿਕਲੇ ਬਸ, ਇਹਦੇ ਦੋ ਅੱਗੇ ਨਿਕਲੇ, ਪਿੱਛੇ ਨਾ ਹੋਵੇ ਬਸ ਕੋਈ, ਉਸ ਵੇਲੇ ਵੀ ਕੋਈ ਇਹਦੇ ਨਾਲ ਦਾ ਨਾ ਹੋਵੇ, ਅਸੀਂ ਤਾਂ ਇਹੀ ਚਾਹੁੰਦੇ ਹਾਂ।
ਤੁਸੀਂ ਤੁਸੀਂ ਖੁਦ ਹੂੰ ਤੇ ਅੱਜ ਹੁਣ ਇੱਥੇ ਪਹੁੰਚੇ ਹੋ, ਹੁਣ ਤੁਸੀਂ ਅ, ਸੋਚਿਆ ਕਿ ਮਾਂ ਪਿਓ ਨੂੰ ਮਿਲ ਕੇ ਜਾਓਗੇ ਜਾਂ ਛੋਟੇ ਛੋਟੇ Sidhu Moosewala?
ਹਾਂ, ਸੋਚਿਆ ਜੀ, ਬਿਲਕੁਲ ਸੋਚਿਆ ਜੀ, ਬਿਲਕੁਲ ਸੋਚਿਆ। ਅਸੀਂ ਤਾਂ ਉਹੀ ਸੋਚ ਕੇ ਆਏ ਹਾਂ ਕਿ ਮਾਪੇ ਨੂੰ ਮਿਲਾਂਗੇ, ਮਾਤਾ ਨੂੰ ਮਿਲਾਂਗੇ ਅਤੇ ਛੋਟੇ ਮੂਸੇ ਨੂੰ ਵੀ ਮਿਲਾਂਗੇ। ਬਾਕੀ ਦੇਖਦੇ ਹਾਂ ਮਿਲਦੇ ਹਾਂ ਨਹੀਂ ਮਿਲਦੇ ਹਾਂ, ਉਹ ਤਾਂ ਕਿਸਮਤ ਹੈ ਜੀ।
ਕਿੰਨਾ ਕੁ ਸਮਾਂ ਇੱਥੇ ਰੁਕੋਗੇ ਅੱਜ ਫਿਰ ਹਵੇਲੀ ਦੇ ਵਿੱਚ?
ਅੱਜ ਹੈਗੇ ਆ ਜੀ, ਸ਼ਾਮ ਤੱਕ ਤਾਂ ਹੈਗੇ ਹੀ ਅੱਜ। ਬਾਕੀ ਦੇਖਦੇ ਹਾਂ ਸ਼ਾਮ ਤੱਕ ਜੇ ਮਿਲ ਗਏ ਤਾਂ ਠੀਕ ਆ, ਨਹੀਂ ਤਾਂ ਰਾਤ ਨੂੰ ਰੁਕਣ ਦਾ ਪ੍ਰੋਗਰਾਮ ਹੈਗਾ ਅੱਗੇ ਅ, ਪਿੱਛੇ
आए तो
ਅੱਛਾ, ਕਈ ਵਾਰ ਪਤਾ ਕੀ ਹੁੰਦਾ, ਜਦੋਂ ਬਾਈਕ ਤੇ ਬ- ਜਿਹੜੇ ਬਾਈਕਰਸ ਹੁੰਦੇ ਨੇ, ਜਿੱਦਾਂ ਸਪੋਰਟਸ ਬਾਈਕ ਤੁਹਾਡੇ ਕੋਲ, ਹੋਰ ਜਿਹੜੇ ਮੁੰਡੇ ਬਾਈਕ ਚਲਾਉਂਦੇ ਨੇ ਜਾਂ ਬਾਈਕਰਸ ਹੁੰਦੇ ਨੇ, ਉਹ ਇੱਕ ਗਰੁੱਪ ਹੁੰਦਾ ਨਾ ਮੁੰਡਿਆਂ ਦਾ, ਤਾਂ ਗਰੁੱਪ ਦੇ ਵਿੱਚ ਹੀ ਆਉਂਦੇ ਨੇ।
ਰੁਕੂਗੇ ਤੇ। ਜੀ।
ਤੁਸੀਂ ਦੋ ਜਾਣੇ ਆਏ ਹੋ, ਤੁਹਾਡੇ ਨਾਲ ਦੇ ਯਾਰ ਦੋਸਤ ਆਉਣਾ ਚਾਹੁੰਦੇ ਸੀ ਜਾਂ ਫਿਰ ਕਿਸ ਤਰ੍ਹਾਂ ਉਹ ਆਏ ਨਹੀਂ?
ਨਹੀਂ, ਸਾਡੇ ਯਾਰ ਦੋਸਤ ਇੰਨੇ ਨਹੀਂ ਹੈਗੇ, ਰੱਖਦੇ ਨਹੀਂ ਅਸੀਂ, ਕਾਹਤੋਂ ਰੱਖਣੇ? ਕੋਈ ਹਿੱਟਰ ਹੈ ਜੀ, ਕੋਈ ਕੁਛ ਆ, ਸਾਨੂੰ ਚਾਹੀਦਾ ਹੀ ਨਹੀਂ। ਆਪਾਂ ਦੋਹੇ ਬਹੁਤ ਆ, ਅਸੀਂ ਦੋਹੇ ਭਰਾ ਆ।
है।
ਇਹ ਮੇਰੀ ਬੂਆ ਦਾ ਮੁੰਡਾ ਹੈ ਜੀ।
ਅੱਛਾ,
हाँ जी हाँ जी, हम दोनों को शुरू से पसंद है हम तो बस। <laughs>
ਅ, ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਇਹ ਬਾਈ ਹੁਣੀ ਦੇਖ ਸਕਦੇ ਹੋ ਤੁਸੀਂ ਵੀ, ਅ, ਬਹੁਤ ਦੂਰੋਂ ਆਏ ਨੇ। ਤਾਂ ਇੱਥੇ ਗੱਡੀਆਂ ਵੀ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਪਿੱਛੇ, ਤਾਂ ਦੇਖ ਸਕਦੇ ਹੋ ਗਿਣਤੀ ਹੌਲੀ ਹੌਲੀ ਵੱਧ ਰਹੀ ਹੈ ਅੱਜ, ਕਿਉਂਕਿ ਅੱਜ ਅ, Sidhu Moosewala ਦਾ ਜਨਮ ਦਿਨ ਹੈ। ਔਰ ਦੂਸਰੀ ਗੱਲ ਇਹ ਹੈ ਕਿ ਅੱਜ ਸਿੱਧੂ ਦੀ ਜਿਹੜੀ ਈਪੀ ਰਿਲੀਜ਼ ਹੋਣ ਜਾ ਰਹੀ ਹੈ, ਉਸ ਦੇ ਉਸ ਮੌਕੇ ਵੀ ਅੱਜ ਜਿਹੜੇ ਫੈਨਸ ਇੱਥੇ ਇਕੱਤਰ ਹੋ ਰਹੇ ਨੇ। ਤਾਂ ਅੱਜ ਸਿੱਧੂ ਦੇ ਜਨਮ ਦਿਨ ਤੇ ਤੁਹਾਨੂੰ ਮੈਂ ਇੱਕ ਹੋਰ ਚੀਜ਼ ਜਿਹੜੀ ਦਿਖਾਉਣੀ ਚਾਹੁੰਦਾ ਆ, ਬਲੱਡ ਡੋਨੇਸ਼ਨ ਕੈਂਪ ਇੱਥੇ ਅੱਜ ਲੱਗਾ ਹੈ ਹਵੇਲੀ ਦੇ ਬਿਲਕੁਲ ਬਾਹਰ। ਅੱਜ ਸਿੱਧੂ ਦੇ ਜਨਮ ਦਿਨ ਮੌਕੇ ਦੇਖ ਸਕਦੇ ਹੋ ਕਿ ਬਲੱਡ ਡੋਨੇਸ਼ਨ ਕੈਂਪ ਵੀ ਲਾਇਆ ਗਿਆ ਹੈ ਤੇ ਇਹ ਭੋਗ ਵਾਲੇ ਦਿਨ ਵੀ, ਜਿੱਦਣ ਬਰਸੀ ਸੀ ਉਸ ਦਿਨ ਵੀ ਲਗਾਇਆ ਗਿਆ ਸੀ। ਤਾਂ ਹੌਲੀ ਹੌਲੀ ਫੈਨਸ ਜਿਹੜੇ ਆ ਦੂਰੋਂ ਦੂਰੋਂ ਇੱਥੇ ਆ ਰਹੇ ਨੇ। ਤਾਂ ਜਿੰਨੇ ਵੀ ਫੈਨਸ ਇੱਥੇ ਪਹੁੰਚ ਰਹੇ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਨਵੀਨ ਦੇ ਨਾਲ ਦਵਿੰਦਰ ਮੰਡ, ਮਾਨਸਾ।